ਇਹ ਸਿਰਫ 15,000 ਤੋਂ ਸਟਾਰਟ ਹੋ ਕੇ 25,000 ਤੱਕ ਨੇਗੇ।
ਬਾਕੀ ਆਪਾਂ ਕਸਟਮਾਈਜ਼ ਕਰਵਾਈ ਸਕਦੇ ਹਾਂ।
ਹਾਂਜੀ ਹਾਂ।
ਰਾਣੀ ਹਾਰ ਵੀਰੇ ਪੂਰਾ ਘੈਂਟ ਲੱਗਦਾ ਬਾਈ ਦੇ ਪਾਇਆ ਹੋਇਆ।
10,000 ਤੋਂ ਲੈ ਕੇ ਸਿਰਫ 15-18,000 ਤੱਕ ਮਿਲ ਜਾਣਗੀਆਂ।
ਜਿਵੇਂ ਵੀਰੇ ਆਪਣੇ ਕੋਲ ਹੈਵੀ ਚੇਨ ਆ ਗਈ ਆ, ਦੇਖੋ।
ਇਹ ਹੈਵੀ ਚੇਨ ਆ ਗਈ ਭਾਜੀ, ਸਿਰਫ 15,000 ਚ ਮਿਲ ਜੂਗੀ ਤੁਹਾਨੂੰ।
ਸਿਰਫ 15,000 ਰੁਪਏ ਦੇ ਵਿੱਚ ਤੱਕ ਵੀਰੇ ਪੂਰੀ ਪੂਣਾ ਪਾ ਕੇ।
ਹਾਂਜੀ। ਬਿਲਕੁਲ ਭਾਜੀ।
ਠੀਕ ਹੈ। ਇਹਦਾ ਕੀ ਰੇਟ ਆ ਵੀਰੇ?
ਤਿਤਲੀ ਵਾਲੀ ਸਿਰਫ ਭਾਜੀ 6000 ਚ।
6000 ਦੇ ਵਿੱਚ। ਤੇ ਵੀਰੇ ਆਪਣੇ ਕੋਲ ਰਾਣੀ ਹਾਰ ਜਿਵੇਂ ਵੀਰੇ ਮਾੜਾ ਇੱਕ ਵਾਰ ਦਿਖਾ ਦਿਓ ਇੱਧਰ, ਰਾਣੀ ਹਾਰ ਆਪਣੇ ਭੂਤ ਦੇ ਪਾਇਆ ਹੋਇਆ।
ਹਾਂਜੀ। ਰਾਣੀ ਹਾਰ ਸਿਰਫ 23,000 ਚ ਮਿਲ ਜੂਗਾ।
ਕਿਆ ਬਾਤ ਹੈ ਵੀਰੇ। ਆਪਣੇ ਕੋਲ ਵੀਰੇ ਬ੍ਰੈਸਲੇਟ ਆ ਗਏ ਜੀ।
ਬ੍ਰੈਸਲੇਟ ਆ ਗਏ ਭਾਜੀ, ਇਹ 10,000 ਚ ਮਿਲ ਜਾਣਗੇ ਸਿਰਫ ਤੁਹਾਨੂੰ।
ਆਜੋ ਆਜੋ ਆਜੋ, ਅੱਜ ਆਪਾਂ ਤੁਹਾਡੇ ਵਾਸਤੇ ਪੰਜਾਬ ਦਾ ਸਭ ਤੋਂ ਸਸਤਾ ਸੋਨਾ ਲੈ ਕੇ ਆ ਗਏ, ਜਿੱਥੇ ਮਰਜ਼ੀ ਟਰਾਈ ਕਰਕੇ ਆਜੋ। ਅੱਜ ਆਪਾਂ ਖੜੇ ਹਾਂ ਜੀ ਸੰਗਰੂਰ ਸ਼ਹਿਰ ਦੇ ਵਿੱਚ AR jeweller near Nabha gate ਦੇ ਕੋਲ। ਤੇ ਬਾਕੀ ਜੇ ਆਪਾਂ ਕਰਦੇ ਬਾਈ ਨਾਲ ਗੱਲਬਾਤ। ਤੇ ਬਾਈ ਕੀ ਹਾਲ ਹੈ, ਠੀਕ ਹੋ? ਉਹ ਤੇਰੀ ਇਹਦਾ ਬਾਈ ਹੋਰ ਆ। ਵੀਰੇ ਕੀ ਹਾਲ ਹੈ, ਠੀਕ ਹੋ?
ਬਹੁਤ ਵਧੀਆ ਭਾਜੀ।
ਅੱਜ ਵੀਰੇ ਆਪਾਂ ਕੀ ਲਿਆਏ ਜੀ?
ਅੱਜ ਆਪਾਂ ਇੱਕ ਨਵਾਂ ਮਿੱਤਰ ਲਿਆਏ ਆ ਪਹਿਲੇ ਤਾਂ।
ਹਾਂਜੀ, ਉਸ ਤੋਂ ਬਾਅਦ ਜੀ?
ਠੀਕ ਹੈ ਜੀ, ਉਦੋਂ ਬਾਅਦ ਆਪਾਂ ਸਾਰਿਆਂ ਲਈ ਲੈ ਕੇ ਆਵਾਂਗੇ ਚੂੜੀਆਂ, ਕੜੇ, ਹਾਰ, ਸੈੱਟ, ਰਿੰਗਾਂ, ਸਾਰਾ ਕੁਝ ਹੀ ਮਿਲ ਜੂਗਾ ਭਾਜੀ ਆਪਣੇ ਕੋਲ।
ਹਾਂਜੀ, ਸਭ ਤੋਂ ਵੱਡੀ ਗੱਲ ਵੀਰੇ ਆਪਣੇ ਰੇਟ ਬਹੁਤ ਜ਼ਿਆਦਾ ਘੱਟ ਨੇ ਜੀ।
ਹਾਂਜੀ ਭਾਜੀ।
ਕਿੰਨੇ ਕੁ ਘੱਟ ਵੀਰੇ?
ਆਪਣੇ ਇਹ ਘੱਟ ਨੇਗੇ ਭਾਜੀ, ਇਹ ਚੂੜੀਆਂ ਤੇ ਕੜੇ ਸਿਰਫ ਤੁਹਾਨੂੰ 10 ਤੋਂ 12,000 ਦੇ ਵਿੱਚ ਮਿਲ ਜਾਣਗੇ।
ਸੋਨੇ ਦੇ ਵਿੱਚ ਵੀਰੇ?
ਸੋਨੇ ਦੇ ਵਿੱਚ ਮਿਲਣਗੇ ਇਹ।
ਵੀਰੇ ਕੋਈ ਚੋਰੀ ਵਾਲਾ ਮਾਲ ਤਾਂ ਨਹੀਂ?
ਨਹੀਂ ਨਹੀਂ ਭਾਜੀ, ਇਹ ਪਿਓਰ ਸੋਨੇ ਵਾਲਾ ਮਾਲ ਹੈ।
ਠੀਕ ਹੈ। ਹੁਣ ਵੀਰੇ ਆ ਗਏ ਜਿਵੇਂ ਆਪਣੇ ਕੋਲ ਕੜੇ ਆ ਗਏ ਜੀ, ਇੱਧਰ ਆ ਜੀ, ਆ ਦੇਖੋ ਵੀਰੇ ਮਾੜਾ ਚੈੱਕ ਕਰੋ ਜੀ।
ਹਾਂਜੀ ਹਾਂ ਭਾਜੀ।
ਹਾਂਜੀ,
ਆਹ ਦੇਖੋ ਭਾਜੀ, ਇਹ ਕੜੇ ਦਾ ਵਜਨ ਹੈਗਾ ਘੱਟੋ ਘੱਟ ਭਾਜੀ 5 ਤੋਂ 6 ਤੋਲੇ।
5 ਤੋਂ 6 ਤੋਲੇ ਜੀ।
ਇਹੀ ਸੋਨੇ ਦੇ ਵਿੱਚ ਬਣਾਓਗੇ ਭਾਜੀ, ਘੱਟੋ ਘੱਟ 8 ਤੋਂ 9 ਲੱਖ ਦਾ ਬਣੂਗਾ।
ਹਾਂਜੀ
ਇਹ ਤੁਹਾਨੂੰ ਸਾਰਾ ਸਿਰ ਮਿਲ ਜੂਗਾ 12,000 ਦੇ ਵਿੱਚ।
ਵੀਰੇ, ਇਹਨਾਂ ਦੇ ਵਿੱਚ ਫਰਕ ਕੀ ਹੁੰਦਾ ਜੀ?
ਫਰਕ ਇਹ ਹੁੰਦਾ ਭਾਜੀ, ਇਹ ਸਾਰੀਆਂ ਚੀਜ਼ਾਂ ਬਣੀਆਂ ਹੁੰਦੀਆਂ ਨੇਗੀਆਂ 1 ਗ੍ਰਾਮ ਗੋਲਡ ਫੋਰਮਿੰਗ ਜੁਐਲਰੀ ਦੇ ਵਿੱਚ, ਜਿਹਦੇ ਵਿੱਚ ਕੀ ਹੁੰਦਾ ਇਹਨਾਂ ਬੇਸ ਬਰਾਸ ਦਾ ਹੁੰਦਾ, ਉੱਪਰ ਸੋਨੇ ਦੀ ਪਰਤ ਚੜ੍ਹ ਜਾਂਦੀ ਹੈਗੀ।
ਠੀਕ ਹੈ ਜੀ। ਓਕੇ, ਕੀ ਬਾਤ ਹੈ।
ਹਾਂਜੀ ਹਾਂ,
ਹੁਣ ਵੀਰੇ ਆ ਗਏ ਆਪਣੇ ਕੋਲ ਅੱਗੇ ਆਪਾਂ ਆ ਗਏ ਰਿੰਗਸ ਦੇ ਉੱਪਰ ਆ ਗਏ ਵੀਰੇ।
ਬਿਲਕੁਲ ਭਾਜੀ।
ਸਰ ਮਾੜਾ ਆਇਓ ਇੱਕ ਵਾਰ, ਆਜੋ ਆਜੋ ਆਜੋ। ਹਾਂਜੀ, ਆ ਗਏ ਆਪਣੇ ਕੋਲ ਰਿੰਗਸ ਆ ਗਏ ਜੀ।
ਰਿੰਗਸ ਆ ਗਈਆਂ ਭਾਜੀ, ਇਹ ਸਿਰਫ ਤੁਹਾਨੂੰ 2500 ਤੋਂ ਸਟਾਰਟ ਹੋ ਕੇ 8000 ਤੱਕ ਮਿਲ ਜਾਣਗੀਆਂ।
ਹਾਂਜੀ, ਕੀ ਬਾਤ ਹੈ। ਤੇ ਵੀਰੇ ਕਰਨਾ ਆਪਣੇ ਕੋਲ ਆਹ ਵਾਲੀ ਰਿੰਗ ਹੈ ਵੀਰੇ, ਮੈਨੂੰ ਦਿਖਾਇਓ। ਆਹ ਦੇਖੋ ਤਿਤਲੀ ਵਾਲੀ ਜੀ, ਇਹਦਾ ਕੀ ਰੇਟ ਆ ਵੀਰੇ?
ਤਿਤਲੀ ਵਾਲੀ ਸਿਰਫ ਭਾਜੀ 6000 ਚ।
6000 ਦੇ ਵਿੱਚ। ਤੇ ਵੀਰੇ ਆਪਣੇ ਕੋਲ ਰਾਣੀ ਹਾਰ ਜਿਵੇਂ ਵੀਰੇ ਮਾੜਾ ਇੱਕ ਵਾਰ ਦਿਖਾ ਦਿਓ ਇੱਧਰ, ਰਾਣੀ ਹਾਰ ਆਪਣੇ ਭੂਤ ਦੇ ਪਾਇਆ ਹੋਇਆ।
ਹਾਂਜੀ। ਰਾਣੀ ਹਾਰ ਸਿਰਫ 23,000 ਚ ਮਿਲ ਜੂਗਾ।
ਕੀ ਬਾਤ ਹੈ ਵੀਰੇ। ਆਪਣੇ ਕੋਲ ਵੀਰੇ ਬ੍ਰੈਸਲੇਟ ਆ ਗਏ ਜੀ।
ਬ੍ਰੈਸਲੇਟ ਆ ਗਏ ਭਾਜੀ, ਇਹ 10,000 ਚ ਮਿਲ ਜਾਣਗੇ ਸਿਰਫ ਤੁਹਾਨੂੰ।
ਓਕੇ, ਤੇ ਆਪਣੇ ਕੋਲ ਆ ਵੀ ਬ੍ਰੈਸਲੇਟ ਨੇ ਵੀਰੇ।
ਹਾਂਜੀ। ਇਹ ਸਾਰੇ ਬ੍ਰੈਸਲੇਟ ਨੇ ਆਪਣੇ ਕੋਲ, ਸਿਰਫ ਇਹ 10,000 ਚ ਮਿਲ ਜਾਣਗੇ ਤੁਹਾਨੂੰ।
ਅਗਰ ਵੀਰੇ ਆਪਾਂ ਨੇ ਕਸਟਮਾਈਜ਼ ਕਰਵਾਉਣਾ ਹੋਵੇ, ਅਗਰ ਆਪਾਂ ਨੇ ਸੋਨਾ ਵੱਧ ਕਰਵਾਉਣਾ ਹੋਵੇ, 1 ਗ੍ਰਾਮ, 2 ਗ੍ਰਾਮ, 5 ਗ੍ਰਾਮ, ਉਹ ਵੀ ਕਰ ਦਿੰਦੇ ਵੀਰੇ ਆਪਾਂ?
ਬਿਲਕੁਲ ਭਾਜੀ, ਇਹ ਆਪਸ਼ਨ ਨਾਲ ਹੈਗੀ ਹੈ। ਕੋਈ ਵੀ ਚੀਜ਼ ਦੀ ਕਸਟਮਾਈਜ਼ ਹੈਗੀ ਹੈ, ਲਾਈਕ ਜਿਵੇਂ ਕੋਈ ਚੇਨ ਬਣਵਾਉਣੀ ਆਪਣੇ ਡਿਜ਼ਾਈਨ ਦੀ ਜਾਂ ਉਹਦੇ 'ਤੇ ਵੱਧ ਸੋਨਾ ਚੜਵਾਉਣਾ ਹੈਗਾ, ਕੋਈ ਸੈੱਟ ਹੈ, ਹਰੇਕ ਚੀਜ਼ ਕਸਟਮਾਈਜ਼ ਹੋ ਜਾਊਗੀ ਡਿਜ਼ਾਈਨ ਅਕੋਰਡਿੰਗ।
ਹਾਂਜੀ ਹਾਂਜੀ ਹਾਂਜੀ। ਅਗਰ ਵੀਰੇ ਇਹ ਆਪਾਂ ਨੇ ਸੋਨਾ ਮੋੜਨਾ ਹੋਵੇ ਤੁਹਾਨੂੰ ਸਾਲ ਬਾਅਦ, 2 ਸਾਲ ਬਾਅਦ, 5 ਸਾਲ ਬਾਅਦ ਫਿਰ?
ਜਦੋਂ ਵੀ ਵਾਪਸੀ ਕਰਨੀ ਹੈ ਭਾਜੀ, 50% 'ਚ ਵਾਪਸੀ ਹੈਗੀ, ਐਨੀ ਟਾਈਮ ਵਾਪਸੀ ਕਰ ਸਕਦੇ ਹੋਗੇ।
ਓਕੇ ਓਕੇ ਵੀਰੇ, ਜਿਵੇਂ ਇਹਦਾ ਕੋਈ ਕਲਰ ਕੁਲਰ ਵੀ ਉੱਡਦਾ, ਜਿਵੇਂ ਆਪਾਂ ਨਹਾਉਂਦੇ ਹੋਈਏ?
ਕੁਛ ਵੀ ਨਹੀਂ ਹੁੰਦਾ ਭਾਜੀ, ਰੈਗੂਲਰ ਵੀਅਰ ਨੇ ਕਿ ਪਾਣੀ ਪੂਣੀ 'ਚ ਨਹਾਉਂਦੇ ਹੋਏ ਪਾਈ ਜਾਓ, ਕੋਈ ਇਸ਼ੂ ਨਹੀਂ ਹੈਗਾ।
ਓਕੇ, ਠੀਕ ਹੈ। ਉਸ ਤੋਂ ਬਾਅਦ ਵੀਰੇ ਆ ਗਈ ਆਪਣੇ ਕੋਲ ਸੋਨੇ ਦੀਆਂ ਚੈਨਾਂ ਵੀਰੇ।
ਹਾਂਜੀ ਭਾਜੀ।
ਵੀਰੇ ਬੜੀ ਵਧੀਆ ਨੇ ਨਾ, ਜਿਵੇਂ ਇੱਧਰ ਮੈਨੇ ਪਾਈ ਹੋਈ ਹੈ, ਪੂਰੀ ਘੈਂਟ ਲੱਗ ਰਹੀ, ਦੇਖੋ ਓਕੇ ਰਿਪੋਰਟ ਆ ਪੂਰਾ।
ਹਾਂਜੀ ਭਾਜੀ।
ਹਾਂਜੀ ਵੀਰੇ,
ਇਹ ਚੇਨਾਂ ਭਾਜੀ 10,000 ਤੋਂ ਲੈ ਕੇ ਸਿਰਫ 15-18,000 ਤੱਕ ਮਿਲ ਜਾਣਗੀਆਂ।
ਜਿਵੇਂ ਵੀਰੇ ਆਪਣੇ ਕੋਲ ਹੈਵੀ ਚੇਨ ਆ ਗਈ ਆ, ਦੇਖੋ।
ਇਹ ਹੈਵੀ ਚੇਨ ਆ ਗਈ ਭਾਜੀ, ਸਿਰਫ 15,000 ਚ ਮਿਲ ਜੂਗੀ ਤੁਹਾਨੂੰ।
ਸਿਰਫ 15,000 ਰੁਪਏ ਦੇ ਵਿੱਚ ਤੱਕ ਵੀਰੇ ਪੂਰੀ ਪਊ ਨਾ ਪਾ ਕੇ।
ਹਾਂਜੀ। ਬਿਲਕੁਲ ਭਾਜੀ।
ਠੀਕ ਹੈ। ਆਪਣੇ ਕੋਲ ਵੀਰੇ ਥੋੜੀ ਜਿਹੀ ਮਤਲਬ ਕਿ ਹਲਕੀ ਚੇਨਾਂ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਆਮ ਚੱਲਦੀਆਂ ਨੇ ਜੀ।
ਹਾਂਜੀ ਹਾਂ, ਇਹ ਭਾਜੀ ਸਿਰਫ ਤੁਹਾਨੂੰ 10,000 ਚ ਮਿਲ ਜਾਣਗੀਆਂ।
ਸਿਰਫ 10,000 ਦੇ ਵਿੱਚ। ਜਿਵੇਂ ਆਪਣੇ ਕੋਲ ਲੇਡੀਜ਼ ਦੇ ਵਿੱਚ ਵੀ ਵੀਰੇ ਸਟਾਕ ਆ ਗਿਆ ਜੀ।
ਹਾਂਜੀ ਭਾਜੀ। ਲੇਡੀਜ਼ ਚੇਨਾਂ ਵੀ ਤੁਹਾਨੂੰ 10-12,000 ਦੇ ਵਿੱਚ ਹੀ ਮਿਲ ਜਾਣਗੀਆਂ ਭਾਜੀ।
10-12,000 ਦੇ ਵਿੱਚ, ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਵੀਰੇ ਆ ਗਿਆ ਆਪਣੇ ਕੋਲ ਘੈਂਟ ਜੇ ਰਾਣੀ ਹਾਰ। ਪਹਿਲਾਂ ਇੱਕ ਵਾਰ ਆਹ ਦੇਖੋ ਵੀਰੇ, ਇੱਕ ਵਾਰ ਰਾਣੀ ਹਾਰ ਚੈੱਕ ਕਰ ਲਓ।
ਆਪਣੇ ਵਾਲਾ ਭੂਤ ਨਾ ਖੋਜੇ, ਇਹਨੂੰ ਨਾਲ ਹੀ ਰੱਖਣਾ ਹੈਗਾ।
ਹਾਂਜੀ, ਆਹ ਦੇਖੋ ਵੀਰੇ, ਮਾੜਾ ਇੱਕ ਵਾਰ ਚੈੱਕ ਕਰ ਲਓ। ਰਾਣੀ ਹਾਰ ਵੀਰੇ ਪੂਰਾ ਘੈਂਟ ਲੱਗਦਾ ਬਾਈ ਦੇ ਪਾਇਆ ਹੋਇਆ। ਵੀਰੇ ਇਹਦਾ ਕੀ ਰੇਟ ਹੈ ਜੀ ਰਾਣੀ ਹਾਰ ਦਾ ਜੀ?
ਰਾਣੀ ਹਾਰ ਭਾਜੀ 25,000 ਤੋਂ ਸਟਾਰਟ ਹੋ ਕੇ 30,000 ਤੱਕ ਨੇਗੇ।
ਇਹ ਵੀ ਵੀਰੇ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ।
ਇਹ 'ਚ ਕੋਈ ਵੀ ਡਿਜ਼ਾਈਨ ਹੈ, ਜਿਵੇਂ ਮਰਜ਼ੀ ਦਾ ਡਿਜ਼ਾਈਨ ਹੈ, ਚਾਹੇ ਨੈੱਟ ਤੋਂ ਡਾਊਨਲੋਡ ਕਰ ਲਓ, ਡਿਜ਼ਾਈਨ ਸੇਮ ਬਣ ਜਾਊਗਾ।
ਓਕੇ।
ਇਹ ਭਾਈ ਛੋਟੇ ਸੈੱਟ ਆ ਜਾਂਦੇ ਨੇ, ਜਿਹਦੇ ਵਿੱਚ ਚੋਕਰ ਸੈੱਟ, ਪੀਲੇ ਸੈੱਟ, ਜੜਾਊ ਸੈੱਟ, ਐਂਟੀਕ ਸੈੱਟ ਆ ਜਾਂਦੇ ਨੇਗੇ।
ਹਾਂਜੀ, ਆਹ ਦੇਖੋ ਵੀਰੇ,
ਇਹ ਸਿਰਫ 15,000 ਤੋਂ ਸਟਾਰਟ ਹੋ ਕੇ 25,000 ਤੱਕ ਨੇਗੇ।
ਬਾਕੀ ਆਪਾਂ ਕਸਟਮਾਈਜ਼ ਕਰਵਾਈ ਸਕਦੇ ਹਾਂ।
ਹਾਂਜੀ ਹਾਂ,
ਅਗਰ ਵੀਰੇ ਆਪਾਂ ਨੇ ਬਾਹੀ ਲੈਣੀ ਹੈ ਸੋਨੇ ਦੀ, ਓਕੇ, ਉਹਦਾ ਕੀ ਰੇਟ ਹੋਊ ਵੀਰੇ?
ਮਿਲ ਜੂਗੀ ਭਾਜੀ। ਬਾਹੀ ਸਿਰਫ ਭਾਜੀ 14 ਤੋਂ 15,000 ਦੇ ਵਿੱਚ ਨੇਗੀਆਂ।
ਓਕੇ। ਜਿਵੇਂ ਵੀਰੇ ਆਪਣੇ ਕੋਲ ਇੱਧਰ ਵੀ ਪਏ ਨੇ ਸੈੱਟ, ਜਿਵੇਂ ਆਪਣੇ ਕੋਲ ਆਹ ਵੀ ਪਿਆ, ਉਹ ਵੀ ਪਿਆ, ਉਹ ਵੀ ਪਿਆ, ਤੇ ਵੀਰੇ ਉਹਨਾਂ ਦਾ ਕੀ ਰੇਟ ਨੇ ਜੀ?
ਹਾਂਜੀ, ਇਹ ਭਾਜੀ 22-25,000 ਦੇ ਵਿੱਚ ਨੇਗੇ ਸਾਰੇ।
ਓਕੇ, ਠੀਕ ਹੈ। ਹੁਣ ਵੀਰੇ ਆਪਣੇ ਕੋਲ ਜਿਵੇਂ ਉੱਧਰ ਵੀ ਆਪਣੇ ਕੋਲ ਸਟਾਕ ਪਿਆ ਨਾ, ਆਪਣੇ ਕੋਲ ਜਿੰਨਾ ਮਰਜ਼ੀ ਆਪਾਂ ਸਟਾਕ ਲੈ ਕੇ ਜਾ ਸਕਦੇ ਹਾਂ।
ਹਾਂਜੀ ਹਾਂ,
ਅਗਰ ਵੀਰੇ ਆਪਾਂ ਨੇ ਘਰੇ ਬੈਠੇ ਮੰਗਵਾਉਣਾ ਹੋਵੇ?
ਬਿਲਕੁਲ ਭਾਜੀ, ਵਰਲਡ ਵਾਈਡ ਸ਼ਿਪਿੰਗ ਹੈ, ਜਿੱਥੇ ਮਰਜ਼ੀ।
ਵਰਲਡ ਵਾਈਡ, ਠੀਕ ਹੈ।
ਹਾਂਜੀ ਹਾਂ।
ਤੇ ਇੱਕ ਵਾਰ ਐਡਰੈਸ ਵੀ ਬੋਲ ਦਿਓ ਹੁਣ।
ਐਡਰੈਸ ਆਪਣਾ ਹੈਗਾ city Sangrur, Nabha gate, labour ਚੌਂਕ, AR jewellers.
Okay. ਵੀਰੇ ਤੁਹਾਡੇ ਕੀ ਵਿਚਾਰ? ਤੁਹਾਡਾ ਮੂੰਹ ਸ਼ਾਇਦ ਥੱਲੇ ਲੱਗਿਆ ਹੈ। ਹਾਂਜੀ
ਸਟਾਕ ਪੂਰਾ ਘੈਂਟ ਆ, ਨਾਲੇ ਬਜਟ 'ਚ ਆ, ਨਾਲੇ ਆਪਦੇ ਸ਼ੌਂਕ ਪੂਰੇ ਕਰੋ ਅਤੇ ਨਾਲੇ ਇੱਥੇ ਵਿਜ਼ਿਟ ਕਰੋ, ਪੂਰੇ ਘੈਂਟ ਨੇ।
ਹਾਂਜੀ,
ਆਹ ਦੇਖੋ ਕੜਾ ਪਾਇਆ ਹੋਇਆ, ਘੈਂਟ ਲੱਗਦਾ ਨਾ, ਛਾਪਾਂ ਦੇਖ ਲਓ।
ਪੂਰਾ ਘੈਂਟ। ਲਓ ਜੀ ਮਿੱਤਰੋ, ਕਰ ਲਓ ਚੈੱਕ, ਤੇ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ। ਆਉਣਾ ਜੀ ਆਪਣੇ ਸੰਗਰੂਰ ਸ਼ਹਿਰ ਦੇ ਵਿੱਚ AR jeweller near Nabha gate ਦੇ ਕੋਲ, ਤੇ ਬਾਕੀ ਨੰਬਰ ਹੈਗੇ ਨੇ, ਆਪਾਂ ਘਰ ਬੈਠੇ ਮੰਗਵਾਈ ਸਕਦੇ ਹਾਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।